ਹਾਂਜੀ ਬਾਈ ਜੀ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਸੋ ਮਿੱਤਰੋ, ਅੱਜ ਇੱਕ ਤੁਹਾਡੇ ਨਾਲ ਐਚ ਐਫ ਨਸਲ ਦੀ ਵਹਿੜ ਦਿਖਾਉਣ ਲੱਗਿਆ, ਘਰੇਲੂ ਵਹਿੜ ਆ ਵੀਰ ਦੀ ਤੇ ਕੋਈ ਵਪਾਰ ਦਾ ਕੰਮ, ਠੀਕ ਹੈ। ਵਹਿੜ ਦਾ ਕੱਦ ਕਾਠ ਦੇਖ ਕੇ, ਲੰਬਾਈ ਉਚਾਈ ਦੇਖ ਕੇ ਪਹਿਲਾਂ ਬਾਈ ਨਾਲ ਮੈਂ ਪੁੱਛਿਆ, ਮੈਂ ਬਾਈ ਦੋ ਦੰਦ ਹੋ ਗਈ ਕਿ ਚਾਰ ਦੰਦ? ਬਾਈ ਕਹਿੰਦਾ ਨਹੀਂ, ਖੀਰੀ ਹੈ। ਤੇ ਪਹਿਲਾਂ ਬਾਈ ਸਟਾਰਟ ਹੋਣ ਤੋਂ ਪਹਿਲਾਂ ਵਹਿੜ ਦੰਦ ਪੱਟੇ, ਬਿਲਕੁਲ ਕਨਫਰਮ ਖੀਰੀ ਮਿਲੀ, ਠੀਕ ਹੈ। ਬਾਈ ਦੀ ਘਰ ਦੀ ਬੱਚੀ ਆ, ਐਨੀ ਕਿਸਮ ਵੀ ਪਲੀ ਆ ਕੇ ਦੇਖ ਕੇ ਯਾਰ ਮੰਨ ਕੇ ਵੀ ਮਨ ਖੁਸ਼ ਹੁੰਦਾ ਵੀ ਟਾਮੇ ਟਾਮੇ ਘਰੇ ਇੰਨੀ ਉੱਚੇ ਕੱਦ ਕਾਠ ਵਾਲੀ ਬੱਚੀ ਜਿਹੜੀ ਤੁਹਾਨੂੰ ਦੇਖਣ ਨੂੰ ਮਿਲੂਗੀ। ਤੇ ਬਾਕੀ ਤੋਰ ਕੇ ਸਾਰੇ ਪਾਸੋਂ ਨੂੰ ਡਿਟੇਲ ਬਾਈ ਸਾਂਝੀ ਕਰਾ ਦਾਂਗੇ ਤੇ ਤੇ ਨਾ ਰੇਟ ਜਿਹੜਾ ਉਹ ਵੀ ਵਿੱਚ ਹੀ ਕਰਵਾ ਦਾਂਗੇ। ਜਿਹੜੇ ਭਰਾ ਨੂੰ ਪਸੰਦ ਆਊਗੀ ਕਿਸੇ ਵੀ ਢੰਗ ਤੋਂ ਕੋਲੇ ਆ ਕੇ ਉਹ ਤਸੱਲੀ ਕਰ ਸਕਦਾ, ਠੀਕ ਹੈ। ਬਾਕੀ ਕਰਦੇ ਆ ਬਾਈ ਨਾਲ ਗੱਲਬਾਤ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ।
ਬਾਈ ਜੀ ਨਾਮ ਤੇ ਐਡਰੈਸ ਬੋਲ ਦਈਏ ਆਪਣਾ।
ਨਾਮ ਮੇਰਾ ਕੁਲਦੀਪ ਸਿੰਘ ਹੈ ਜੀ, ਪਿੰਡ ਸੁਖਪੁਰਾ ਮੌੜ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਜੀ।
ਹਾਂਜੀ, ਤਹਿਸੀਲ ਤਪਾ ਲੱਗ ਗਈ। ਇਧਰੋਂ ਮੋੜ ਨਾਭਾ ਵੱਡਾ ਪਿੰਡ ਆ ਗਿਆ, ਢਿਲਵਾਂ ਨੇੜੇ ਆ ਗਿਆ।
ਇਧਰੋਂ ਮੌੜ ਨਾਭਾ ਆਉਂਦਾ ਜੀ, ਢਿਲਵਾਂ ਨੇੜੇ ਆ ਗਿਆ। ਇਧਰੋਂ ਪੱਖੋ ਕੈਂਚੀਆਂ ਛੇ ਸੱਤ ਕਿਲੋਮੀਟਰ ਬਾਟ ਹੈ, ਬਰਨਾਲਾ ਆਪਣੇ ਤੋਂ ਤੇਰਾਂ ਕਿਲੋਮੀਟਰ ਬਾਟ ਹੈ, ਵਿਚਾਲੇ ਆ ਗਈ ਜਮਾ।
ਹਾਂਜੀ, ਵਿਚਾਲੇ ਹੀ ਆ ਗਿਆ ਨਾ ਆਪਾਂ, ਠੀਕ ਹੈ। ਤੇ ਸੰਪਰਕ ਨੰਬਰ?
ਪੱਖੋ ਕੈਂਚੀਆਂ ਤੋਂ ਜੋ ਤਪੇ ਤੋਂ ਜਿਹੜਾ ਪੱਖੋ ਕੈਂਚੀ ਨੂੰ ਜਾਂਦਾ ਰੋਡ, ਉਹਦੇ ਤੋਂ ਕਿਲੋਮੀਟਰ ਬਾਟ ਪਿੱਛੇ ਹਟਵਾਂ ਪਿੰਡ ਆਪਣਾ।
ਹਾਂ, ਪਿੱਛੇ ਅੱਠਵਾਂ ਸੁਖਪੁਰਾ ਮੋੜ ਪਿੰਡ ਆ ਗਿਆ।
ਹਾਂਜੀ, ਇਕਿਆਸੀ ਚਾਰ ਸੌ ਛਿਆਹਠ ਚੁਤਾਲੀ ਚਾਰ ਸੌ ਦਸ।
ਤੇ ਸੰਪਰਕ ਨੰਬਰ ਆਪਣਾ? ਹਾਂਜੀ, ਠੀਕ ਆ। ਜਿਹੜੀ ਆਪਾਂ ਇਹ ਬਹਿੜ ਵੇਚਣੀ ਆ ਬਾਈ ਨਾ, ਇਹ ਘਰ ਦੂ ਹੀ ਆਪਣੀ, ਕੋਈ ਵਪਾਰ ਦਾ ਕੋਈ ਕੰਮ ਨਹੀਂ?
ਹਾਂਜੀ ਹਾਂਜੀ, ਆਪਣੀ ਆਪਣੀ ਘਰ ਦੀ ਆ ਬਾਈ ਇਹ, ਖੀਰੀ ਵੱਛੀ ਆ ਬਾਈ, ਹਜੇ ਇਹ ਸਾਲ ਦੀ ਹੋਈ ਨਹੀਂ, ਇਹ ਮਤਲਬ ਵੀ ਮਹੀਨਾ ਕੀ ਰਹਿੰਦਾ ਉਹ ਸਾਲ 'ਚ ਇਹਦੇ 'ਚ ਮਤਲਬ ਵੀ ਹੋ ਜੂ ਹੁਣ ਇਹ।
ਠੀਕ ਹੈ। ਅੱਛਾ ਅੱਛਾ, ਠੀਕ ਆ ਠੀਕ ਆ। ਤੇ ਇਹ ਸਾਲ ਦੀ ਨਹੀਂ ਪ੍ਰੋਪਰ ਹੋਈ ਨਹੀਂ ਜੀ, ਗਿਆਰਾਂ ਮਹੀਨਾ ਵੀ ਮੰਨ ਲਗੇ।
ਹਾਂ ਹਾਂ, ਗਿਆਰਾਂ ਕੁ ਮਹੀਨਿਆਂ ਦੀ ਬਹਿੜ ਆ ਜੀ।
ਹਾਂ, ਤੇ ਥਾਂ ਮੈਡਮ ਉਹ ਤਾਂ ਨਹੀਂ ਕਰਦੀ ਔਲ ਜੀ ਥਾਂ ਦਿਖਾਉਣ ਤੋਂ?
ਨਾ ਨਾ ਬਾਈ, ਜਮੀ ਨਹੀਂ, ਕੋਈ ਚੱਕਰ ਹੀ ਨਹੀਂ ਲਾ।
ਐ ਤੁਸੀਂ ਝੋਲੀ ਦਿਖਾਣਾ ਕਰਮ ਵਾਲੀ ਦੀ, ਤੁਹਾਨੂੰ ਐਂ ਦੇਖਣ ਨੂੰ ਮਿਲੂ ਜਿਵੇਂ ਜਿਵੇਂ ਗੱਭਣ ਹੁੰਦੀ ਦੋ ਤਿੰਨ ਮਹੀਨੇ, ਹੈ ਨਾ ਬਾਈ? ਥਾਣ ਵੀ ਸੋਹਣੇ ਥਾਣਾ ਗੈਪ 'ਚ ਲੱਗੇ ਵੇ।
ਹੂੰ, ਆਪਣੇ ਕੋਲੇ ਪਸ਼ੂ ਬਾਈ ਕਈ ਸੀਗੇ ਆਪਾਂ ਉਦੋਂ।
ਇੱਥੋਂ ਤੁਹਾਨੂੰ ਚਾਰੇ ਥਾਂ ਦਿਖਾ ਦੇਣਾ ਹੈਗਾ। ਤੇ ਕੱਦ ਕਾਠ ਕਰਮ ਵਾਲੇ ਸਾਹਮਣੇ ਤੁਸੀਂ ਖੋਲਣੀ ਤੇ ਰਦੇ ਗਿਣ ਸਕਦੇ ਹੋ ਨਾ ਵੀ ਕਿੰਨੀ ਉੱਚੀ ਲੰਬੀ ਵਹਿੜੀ ਜਿਹੜੀ ਪਈ ਆ ਇਹ। ਤੋਰ ਦੀ ਫਿਰ ਮਾੜੀ ਆਪਾਂ।
ਹਾਂ, ਤੋੜ ਦਿੰਦੇ, ਦੰਦ ਦਿਖਾ ਦਿੰਦੇ ਬਾਈ ਪਹਿਲਾਂ।
ਹਾਂ, ਦੰਦ ਦਿਖਾ ਦਿਓ ਪਹਿਲਾਂ ਪੱਟ ਕੇ। ਲੈ ਇੱਥੋਂ ਨਿਗਾਹ ਮਾਰ ਲਈ ਵਹਿੜ 'ਚ। ਠੀਕ ਆ ਬਾਈ, ਜਮਾਂ ਐਨ ਕੱਚੀ ਖੀਰੀ, ਦੰਦਾਂ 'ਚ ਬਿਰਲ ਵੀ ਹੈ ਨਹੀਂ ਇਹ, ਨੇੜੇ ਤੇੜੇ ਵੀ ਹੈ ਨਹੀਂ। ਤੇ ਬਾਕੀ ਤੁਹਾਨੂੰ ਇੱਥੋਂ ਜਿਹੜੀ ਬੋਦੀ ਆ ਤੇ ਕੰਨਾਂ ਦਾ ਸਾਈਜ਼ ਉਹ ਤੁਹਾਨੂੰ ਦਿਖਾ ਦਿੰਦਾ, ਇੱਥੋਂ ਕੁਆਲਿਟੀ ਬੱਚੀ ਦੀ ਚੈੱਕ ਕਰ ਲਿਓ। ਲੈ ਬਾਈ ਕਢਾ ਦੇ ਗੇੜਾ ਬੱਚੀ ਦਾ।
ਡੈ ਡੈਨਮਾਰਕ ਦੇ ਬਾਈ ਚਾਲੀ ਇੱਕ ਸੌ ਵੀਹ ਦੀ ਆ ਇਹ।
ਡੈਨਮਾਰਕ ਦੇ ਚਾਲੀ ਇੱਕ ਸੌ ਵੀਹ ਸੀਮਨ ਦੀ ਬੱਚੀ ਆ ਗਈ ਇਹ। ਤੇ ਇਹਦੀ ਮਾਂ ਦੁੱਧ ਕਿੰਨਾ ਕੁ ਸੀ ਆਪਣੇ ਕੋਲੇ?
ਇਹਦੀ ਮਾਂ ਥੱਲੇ ਬਾਈ ਪਹਿਲੇ ਸੂਏ ਸਤਾਈ ਅਠਾਈ ਕਿਲੋ ਦੁੱਧ ਦਿੱਤਾ, ਉਹ ਖੜੀ ਆ ਇਹਦੀ ਮਾਂ, ਹੁਣ ਉਹ ਸੂਣ ਵਾਲੀ ਆ।
ਆ ਸਾਹਮਣੇ ਨਹੀਂ?
ਹਾਂ,
ਠੀਕ ਆ, ਹੁਣ ਦੁਬਾਰਾ ਉਹ ਸੂਣ ਵਾਲੀ ਆ। ਲੈ ਇੱਥੋਂ ਬੈਠ ਚ ਨਿਗਾਹ ਮਾਰ ਲਿਓ, ਕਾਫੀ ਵੱਡਾ ਕੱਦ ਕਾਠ ਆ ਗਿਆ ਕਰਮ ਵਾਲੀ ਦਾ। ਬਾਕੀ ਇਹਦੀ ਮੇਨ ਗੱਲ ਹੁੰਦੀ ਹੈ ਨਾ ਆਮ ਬੈੜਾਂ ਦੇ ਉੱਪਰ ਢੂਹੀ,
ਪੰਜ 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 ਛੇ ਕੱਦ ਮੇਰਾ ਬਾਈ,
ਠੀਕ ਹੈ, ਤੁਹਾਡੇ ਮੋਢੇ ਤੱਕ ਹੀ ਵਗ ਗਈ ਨਾ।
ਤੁਸੀਂ ਆਹ ਦੇਖ ਲਓ ਵੀ ਮੇਰੇ ਹਿਸਾਬ ਨਾਲ ਤੁਸੀਂ।
ਹੂੰ, ਬਾਕੀ ਢੂਹੀ ਢਾਈ ਜਿਵੇਂ ਫੱਟੀ ਮਾਰੀ ਹੁੰਦੀ ਨਾ ਆ ਵਿੱਚ ਕੀ ਹੁੰਦਾ, ਢੂਹੀ ਜਾਂ ਥੱਲੇ ਨੂੰ ਜਾਂ ਉੱਪਰ ਨੂੰ ਹੁੰਦੀ ਹੈ ਨਾ।
ਆਪਾਂ ਆਪ ਬਾਈ, ਮੇਰਾ ਭਰਾ ਡਾਕਟਰੀ ਦਾ ਕੰਮ ਕਰਦਾ ਵੈਟਰਨਰੀ ਦਾ, ਟੀਕੇ ਆਪਾਂ ਆਪ ਦੇ ਲਿਆ ਕੇ ਭਰਦੇ ਹਾਂ ਵਧੀਆ।
ਹਾਂ ਹਾਂ ਹਾਂ, ਲਾਈ ਵਿੱਚ ਉਹਦੇ ਗਾਂ ਬਰਾਬਰ ਲਾਈ ਇਹਨੂੰ। ਆਹ ਤੁਹਾਨੂੰ ਮਾਂ ਦਿਖਾ ਦਿੰਦਾ ਬੈਠ ਦੀ। ਬਸ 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 ਓਏ।
ਖੜਦੇ ਖੜਦੇ ਆ ਪੁੱਤ।
ਹੂੰ, ਲੈ ਆਹ ਹੀ ਇਹ ਮਾਂ ਛੱਬੀ ਸਤਾਈ ਪੱਚੀ ਛੱਬੀ ਕਿਲੋ ਦੁੱਧ ਕੱਢਿਆ ਪਹਿਲੇ ਸੂਏ ਬੈੜ। ਇਹ ਪਹਿਲੇ ਸੂਏ ਦੀ ਬੱਚੀ ਆ।
ਹਾਂਜੀ, ਐਤਕੀ ਦੂਜੇ ਸੂਏ ਬੈਠਣੇ ਸੂਣਾ ਆਪਣੇ ਕੋਲ, ਉਹ ਵੀ ਆਪਣੇ ਕੋਲ ਘਰ ਦਗੂਈ ਹੈਗੀ,
ਠੀਕ ਆ ਠੀਕ ਆ। ਦੂਜੇ ਸੂਏ, ਅੱਛਾ ਉਹ ਵੀ ਘਰ ਦੀ ਆ। ਠੀਕ ਆ ਜੀ। ਇਹ ਇੱਕ ਡੈਨਮਾਰਕ ਚਾਲੀ ਇੱਕ ਸੌ ਕਿਹੜਾ ਸੀ?
ਚਾਲੀ ਇੱਕ ਸੌ ਵੀਹ ਦੀ ਹੈ ਜੀ।
ਚਾਲੀ ਇੱਕ ਸੌ ਵੀਹ ਡੈਨਮਾਰਕ ਦੀ ਆ। ਠੀਕ ਆ। ਤੇ
ਇਹ ਸੈਕਸ ਟੀਕਾ ਲਿਆਂਦਾ ਸੀ, ਸੈਕਸ ਟੀਕੇ ਦੀ ਬੱਸੀ ਆ ਇਹ। ਊਂ ਤਾਂ ਡੈਨਮਾਰਕ ਚਾਹੇ ਦੂਜਾ ਭਰਾ ਦੇ ਉਹ ਹੁੰਦੇ ਤਾਂ ਉਹੀ ਆ ਵੀ, ਇਹ ਆਪਣੇ ਸੈਕਸ ਟੀਕੇ ਦੀ ਹੈਗੀ।
ਆਪ ਸੈਕਸਡ ਦੀ ਬੱਚੀ ਆ ਇਹ, ਸਿੰਪਲ ਇਹ ਸੈਕਸਡ ਦੀ ਆ। ਠੀਕ ਆ ਠੀਕ ਆ। ਇਹ ਤੇ ਇਹਦੇ ਬੈਠ ਦੇ ਹੁਣ ਕਿਹੜਾ ਲਾਤਾ ਸੀਮਨ ਆਪਣਾ?
ਇਹਦੇ ਵੀ ਇਹਨੇ ਮਲਾਈ ਕਿਹੜਾ ਲਾਇਆ ਗੁਰੇ?
ਇਹ ਰਮਾਂਡਾ ਲੱਗਿਆ ਵਾ ਬਾਈ ਇਹਦੇ।
ਹੁਣ ਇਹਦੇ ਰਮਾਡਾ ਲੱਗਿਆ ਵਾ। ਠੀਕ ਹੈ, ਠੀਕ ਹੈ ਵੀਰੇ, ਲੈ ਚੱਲਣ ਦਾ ਦਿਖਾ ਦਈਏ। ਤੇ ਆਹ ਬਾਕੀ ਕੱਟਿਆਂ ਕੁੱਟਾਂ ਬਾਈ ਸਾਰਾ ਸ਼ੌਂਕ ਨਾਲ ਰੱਖਦਾ ਹੈਗਾ। ਤੇ ਮੈਂ ਇੱਕ ਦੋ ਪਹਿਲਾਂ ਘਰੇ ਆਇਆ ਸੀ ਬਾਈ ਦੇ ਤੇ ਮੌਕੇ ਤੇ ਕੁਦਰਤੀ ਸਾਡਾ ਵੀਡੀਓ ਨਾਲ ਸਭ ਨਹੀਂ ਬਣਿਆ ਉਹਦੇ ਮੌਕੇ ਤੇ। ਤੇ ਬਾਈ ਕੁਲਦੀਪ, ਫਿਰ ਆਪਾਂ ਇਹਦਾ ਹੁਣ ਅੱਜ ਦੀ ਕਿਹੜੀ ਜਾਂ ਰੇਟ ਕਰਨਾ ਬੱਚੀ ਲੈਣ ਦੇਣ ਜਾਓ ਕਿੰਨਾ ਕਰਨਾਗਾ?
ਡਾਕਟਰ ਲੈਣ ਦੇਣ ਆਪਾਂ ਮੁੱਲ ਯਾਰ ਤੀਹ ਚੋਂ ਮਾਨਤਾਨ ਕਰ ਦਾਂਗੇ ਬੰਦੇ ਦਾ।
ਮੁੱਲ ਤੀਹ ਹੈ ਤੇ ਕੋਈ ਐ ਨਹੀਂ ਤੀਹ ਪੂਰੇ ਲੈਣਾ ਆਪਾਂ।
ਹਾਂ ਹਾਂ, ਉਹ ਚੋਂ ਮਾਨਤਾਨ ਕਰ ਦਾਂਗੇ ਬੰਦੇ ਦਾ ਇਹਦਾ।
ਠੀਕ ਆ, ਵਧੀਆ ਹੋ ਜੂ ਮਾਨਤਾਨ ਤਾਂ।
ਹਾਂ ਹਾਂ, ਕੋਈ ਚੱਕਰ ਹੀ ਨਹੀਂ।
ਬਾਕੀ ਰੂਹ ਤੇ ਡਿਪੈਂਡ ਕਰਦਾ ਵੀ ਕੋਈ ਕਿਵੇਂ ਡੀਲ ਕਰਦਾ, ਉਹ ਹਿਸਾਬ ਨਾਲ ਵੱਧ ਘੱਟ ਹੋ ਜੂ ਨਾ।
ਹਾਂ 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 ਹਾਂ
ਸੌ, ਪੰਜ ਸੌ, ਹਜ਼ਾਰ, ਪੰਜ ਹਜ਼ਾਰ ਕਿੰਨਾ ਤੁਸੀਂ ਘਟਾ ਸਕਦੇ ਬਾਈ ਨਾਲ, ਉਹਨਾਂ ਤੁਸੀਂ ਘਟਾ ਸਕਦੇ ਹੋਗੇ। ਡੈਨਮਾਰਕ ਚਾਲੀ ਇੱਕ ਸੌ ਵੀਹ ਸੀਮਨ ਦੀ ਵੱਛੀ ਆ ਗਈ ਤੇ ਪਹਿਲੇ ਸੋ ਪੱਚੀ ਛੱਬੀ ਕਿਲੋ ਦੀ ਮਾਂ ਦਾ।
ਹਾਂ ਹਾਂ ਹਾਂ, ਐਵੇਂ ਮੈਂ ਕਹਦਾ ਵੀ ਤੀਹ ਪੈਂਤੀ ਕਿਲੋ ਦੁੱਧ ਦਿੱਤਾ, ਉਹ 'ਚ ਵੀ ਕੋਈ ਫਾਇਦੇ ਵਾਲੀ ਗੱਲ ਨਹੀਂ ਹੈਗੀ ਗੀ ਗੱਪ ਮਾਰਨੀ।
ਠੀਕ, ਘਰੇਲੂ ਬਹਿੜ ਆ। ਹਾਂ ਹਾਂ, ਨਹੀਂ ਖਰੇ ਜਿਵੇਂ ਐਡੀ ਐਡੀ ਵਹਿੜ ਆ ਮੰਨ ਕੇ ਹੁਣ ਇਹਨੇ ਪੱਚੀ ਛੱਬੀ ਨਾਲ ਦਿੱਤਾ ਫਿਰ ਯਾਰ ਹੋਰ ਦਊ ਵੀ ਕਿਹੜੀ ਨਾ ਐਡੀ ਵਹਿੜ
ਹੈਂ, ਲੀਟਰ ਤਾਂ ਲੀਟਰ ਤਾਂ ਬੱਤੀ ਤੇਤੀ ਕਰ ਜੂਗੀ, ਊਂ ਮੰਨ ਕੇ ਚੱਲ ਵੀ ਛੱਬੀ ਪੱਚੀ ਛੱਬੀ ਕਿਲੋ ਵਾਂਗੂ ਕੰਡੇ ਵਾਲਾ ਸੀਗਾ ਥੱਲੇ।
ਕਿਲੋਆਂ 'ਚ ਹੈ, ਕਿਲੋਆਂ 'ਚ ਸੀਗਾ।
ਹਾਂ,
ਠੀਕ ਹੈ, ਠੀਕ ਹੈ, ਲੈ ਤੁਹਾਨੂੰ ਨੇੜੇ ਹੋਏ ਦੁਬਾਰਾ ਕੁਆਲਿਟੀ ਚੈੱਕ ਕਰਾ ਦਿੰਦਾ। ਤੇ ਪਿੰਡ ਆ ਗਿਆ ਮਿੱਤਰੋ ਸੁਖਪੁਰਾ ਮੌੜ, ਤਹਿਸੀਲ ਤਪਾ ਤੇ ਜ਼ਿਲ੍ਹਾ ਲੱਗ ਗਿਆ ਬਰਨਾਲਾ।
ਬਾਕੀ ਕੂਨੀ ਬਹੁਤ ਆ ਬਾਈ ਡਾਕਟਰ ਦੇਖ,
ਹੂੰ, ਐ ਕੋਈ ਦਿੱਕਤ ਵਾਲੀ ਗੱਲ ਨਹੀਂ ਨਾ ਵੀ ਕਲਾੜੇ ਦੇਣ ਵਾਲਾ ਕੰਮ ਬਾਹਲਾ ਨਹੀਂ ਹੈਗਾ, ਚੰਗੀ ਆ।
ਐ ਨਹੀਂ ਕੋਈ ਹੈਗਾ ਗਾ। ਬਾਕੀ ਮੂੰਹ ਦੱਸੀ ਜਾਂਦਾ ਬੱਸੀ ਦਾ, ਹਜੇ ਤਾਂ ਬੱਸੀਆਂ ਵਾਲਾ ਹੀ ਆ ਛੋਟਾ, ਇੱਕ ਤਾਂ ਐ ਵੀ ਪੱਕੜ ਜਾ ਹੋ ਜਾਂਦਾ ਪਸ਼ੂ ਕਿਵੇਂ ਉਹ ਹੈਗਾ।
ਬਿਲਕੁਲ ਬਿਲਕੁਲ। ਹੂੰ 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 ਹੂੰ
ਹਜੇ ਤਾਂ ਇਹ ਦੁੱਧ ਦੁੱਧ ਦੰਦਕੂ ਹੀ ਆ ਹਜੇ, ਜਿੱਦੇ ਨੂੰ ਤਿਆਰ ਹੋਣਾ ਇਹਨੇ ਉਦੋਂ ਬਾਅਦ ਤਾਂ ਕਿਤੇ ਕਿੱਥੇ ਜਾਊਗੀ ਗੱਲ, ਐ ਹਿਸਾਬ ਲਾ ਲਓ।
ਦੁੱਧ ਹੀ ਹਾਂ, ਬਹੁਤ ਬਹੁਤ ਉਹ ਤਾਂ ਚੰਗੀ ਤਿਆਰ ਹੋ ਕਰਮ ਵਾਲੀ। ਬਾਕੀ ਸਾਂਭ ਸੰਭਾਲ ਤੇ ਡਿਪੈਂਡ ਕਰਦਾ ਬੰਦੇ ਦੇ ਨਾ, ਬੰਦੇ ਦੀ ਸਾਂਭ ਸੰਭਾਲ ਤੇ ਡਿਪੈਂਡ ਕਰਦਾ ਵੀ ਕਿਵੇਂ ਸਾਂਭਦਾ।
ਹਜੇ ਤਾਂ ਕੱਦ ਹੀ ਕਰੀ ਜਾਂਦੀ ਆ ਇਹ। ਹੈਂ, ਇਹ ਸਾਨੂੰ ਐ ਸੀ ਵੀ ਸੌਂ ਸਾਡੇ ਜਵਾਕਾਂ ਨੇ ਦੁੱਧ ਹੀ ਛੱਡੀ ਗਏ ਇਹਨੂੰ।
ਅੱਛਾ ਅੱਛਾ।
ਦੁੱਧ ਇਹਦੇ ਥੱਲੇ ਬਾਬਾ ਸਾਡੇ ਕੋਲ ਕਈ ਦੋ ਤਿੰਨ ਗਾਈਆਂ ਹੋਰ ਸੀਗੀਆਂ, ਉਹ ਕਰ ਮਤਲਬ ਵੀ ਤਿੰਨ ਕਿਲੋ ਡੰਗ ਦਾ ਚਾਰ ਇਹਨੂੰ ਦੋ ਦੁੱਧ ਪਿਆਉਂਦੇ ਸੀ ਤੇ ਫੀਡ ਇਹਨੂੰ ਬੰਦ ਹੀ ਨਹੀਂ ਕਰੀ ਹੈਗੀ ਗੀ।
ਹੂੰ ਹੂੰ ਖੁੱਲੀ ਫੀਡ ਚਾਰੀ ਵੀ ਆ, ਤਾਂ ਹੀ ਇੰਨੀ ਹਾਈਟ ਕਰ ਗਈ, ਨਹੀਂ ਇੰਨੀ ਹਾਈਟ ਤਾਂ ਤੇ ਮਤਲਬ ਬਹੁਤ ਘੱਟ ਮਿਲਦੀ ਹੈਗੀ।
ਹਾਂ, ਖੁੱਲੀ ਫੀਡ ਚਾਰੀ ਵੀ ਹੈਗੀ।
ਸੋ ਜਿਹੜੇ ਭਰਾ ਨੂੰ ਪਸੰਦ ਆਈ ਵੀਰ ਮੇਰੇ, ਤਸੱਲੀ ਕਿਸੇ ਵੀ ਢੰਗ ਤੋਂ ਕੋਲੇ ਤੁਸੀਂ ਕਰ ਸਕਦੇ ਹੋਗੇ ਤੇ ਬੈਹੜ ਜਿਹੜੀ ਹੈ ਤੁਸੀਂ ਬਾਈ ਨਾਲ ਸੰਪਰਕ ਖਰੀਦ ਸਕਦੇ ਹੋ। ਧੰਨਵਾਦ ਜੀ।